ਹੱਥ ਤੇ ਚੱਕੀ ਦਾ ਨਹੀਂ ਕਿ ਘੱਟੋ ਘੱਟ ਚਾਰ ਪੰਜ ਕਿਲੋ ਦਾ ਬੱਚਾ ਹੈਗਾ, ਜੇ ਕਿਸੇ ਨੇ ਲੈਣਾ ਹੋਵੇ ਤਾਂ। ਆ ਵੀ ਮੇਲ ਬਾਈ?
ਹਾਂਜੀ।
ਹਸਕੀ, ਅੱਜ ਹਸਕੀ ਵੇਖ ਲਓ।
ਹਸਕੀ ਫੀਮੇਲ ਹੈ ਜੀ।
ਬਹੁਤ ਟੌਪ ਕੁਆਲਿਟੀ ਫੀਮੇਲ ਆ।
ਹਾਂਜੀ, ਦਸ ਹਜ਼ਾਰ ਰੁਪਇਆ ਰੇਟ ਹੈ ਜੀ ਇਹਦਾ।
ਇਹਦਾ ਦਸ ਹਜ਼ਾਰ ਰੁਪਏ ਹੈਗਾ। ਕੋਈ ਮਾਨਤਾਨ ਤਾਂ ਕਰ ਦੋਗੇ?
ਹਾਂਜੀ, ਚਾਹੇ ਮੇਲ ਲੈ ਲਓ, ਮੌਕੇ ਤੇ ਹੋ ਜਾਊਗਾ ਜੀ, ਚਾਹੇ ਮੇਲ ਲੈ ਲਓ ਚਾਹੇ ਫੀਮੇਲ ਲੈ ਲਓ।
ਠੀਕ, ਜੇ ਕੋਈ ਸਾਡੀ ਵੀਡੀਓ ਵੇਖ ਕੇ ਆਉਂਦਾ ਉਹਦਾ ਸਪੈਸ਼ਲ ਮਾਨਤਾਨ ਕਰਨਾ ਜ਼ਰੂਰ।
ਕਰਨਾ ਜੀ, ਜ਼ਰੂਰ ਕਰਾਂਗੇ ਬਾਈ ਜੀ। ਰੈੱਡ ਆਈਜ਼ ਹੈ ਜੀ।
ਰੈੱਡ ਆਈਜ਼, ਇਹ ਬਹੁਤ ਚੰਗੇ ਬੱਚੇ ਹੁੰਦੇ ਹੈਗੇ ਆ।
ਹਾਂਜੀ, ਬਿਲਕੁਲ ਰੈੱਡ ਹੈ।
ਇਹਦਾ ਕੀ ਰੇਟ ਆ ਜੀ?
ਇਹ ਹਜ਼ਾਰ ਰੁਪਏ ਦਾ ਜੋੜਾ ਜੀ।
ਵਾਈਟ ਕਲਰ ਚ ਤੁਸੀਂ ਵੀ ਜਰਮਨ ਸ਼ੈਫਰਡ ਲੈਣਾ, ਜਰਮਨ ਸ਼ੈਫਰਡ ਲੈਣਾ, ਆਹ ਵੇਖ ਸਕਦੇ ਹੋ ਤੁਸੀਂ, ਲੈ ਸਕਦੇ ਹੋ।
ਹਾਂਜੀ,
ਬੱਚੇ ਬਹੁਤ ਚੰਗੇ ਹੈਗੇ ਆ। ਫੀਮੇਲ ਆ ਦੋਨੇ, ਜੋੜਾ ਹੈਗਾ ਪੇਅਰ।
ਨਹੀਂ, ਇੱਕ ਜੋੜਾ ਜੀ, ਮੇਲ ਫੀਮੇਲ।
ਠੀਕ ਹੈ, ਇਹਨਾਂ ਦਾ ਕੀ ਰੇਟ ਆ ਜੀ ਜੋੜੇ ਦਾ ਜੀ?
ਇਹ ਚ ਮੇਲ ਬਾਰਾਂ ਹਜ਼ਾਰ ਰੁਪਏ ਦਾ ਜੀ, ਫੀਮੇਲ ਅੱਠ ਹਜ਼ਾਰ ਰੁਪਏ ਦੀ ਹੈ।
ਠੀਕ ਆ, ਬਹੁਤ ਚੰਗੇ ਬੱਚੇ। ਇਹ ਵੀ ਆਪਣੇ ਘਰ ਦੇ ਕੁੱਤੇ ਦੇ ਹੀ ਆ।
ਹਾਂਜੀ ਹਾਂਜੀ, ਘਰ ਦੇ ਕੁੱਤੇ ਦੀ ਜੀ।
ਜੇ ਕਿਸੇ ਨੇ ਬਾਈ ਜਾਨਵਰ ਲੈਣਾ ਹੋਵੇ ਤਾਂ ਬਾਈ ਨਾਲ ਕਨੈਕਟ ਕਰ ਸਕਦਾ ਹੈਗਾ। ਬਾਈ ਨੰਬਰ ਬੋਲਿਓ ਮਾੜਾ ਜਿਹਾ।
ਸਤਾਨਵੇਂ ਸੱਤ ਪਚਾਨਵੇਂ ਜੀ, ਸਤਾਹਠ ਤਿੰਨ ਸਤਾਹਠ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਏ ਹੋਏ ਸੀਗੇ ਸ਼੍ਰੀ ਮੁਕਤਸਰ ਸਾਹਿਬ ਘੋੜਿਆਂ ਵਾਲੀ ਮੰਡੀ ਤੇ। ਬਾਈ ਹੋਰੀ ਜਾਨਵਰ ਲੈ ਕੇ ਆਏ ਹੋਏ ਆ, ਕਾਕੇ ਜਟਾਣੇ ਹੋਰੀ। ਦੇਖ ਸਕਦੇ ਹੋ ਤੁਸੀਂ ਬਾਈ ਦਾ ਬੈਨਰ ਪਹਿਲਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਆਪਣਾ ਕੀ ਨਾਮ ਹੈਗਾ, ਸ਼ੁਭ ਨਾਮ?
ਸਤਿ ਸ਼੍ਰੀ ਅਕਾਲ ਜੀ। ਸੁਰਿੰਦਰ ਸਿੰਘ ਜੀ।
ਠੀਕ ਹੈ, ਕਿਹੜਾ ਪਿੰਡ ਹੈਗਾ ਬਾਈ ਆਪਣਾ?
ਆਪਣਾ ਬਾਣ ਵਾਲਾ ਬਾਈ ਜੀ, ਹਲਕਾ ਲੰਬੀ ਪੈ ਜਾਂਦਾ, ਮਲੋਟ ਤੋਂ ਡੱਬਵਾਲੀ ਰੋਡ ਤੇ ਹੈ।
ਠੀਕ ਠੀਕ ਹੈ ਠੀਕ ਹੈ। ਕਿੰਨੇ ਕੁ ਜਾਨਵਰ ਲੈ ਕੇ ਆਏਗੇ ਬਾਈ ਆਪਾਂ?
ਜਾਨਵਰ ਹੈਗੇ ਆ ਬਾਈ ਜੀ, ਚਾਲੀ ਪੰਜਾਹ ਜਾਨਵਰ ਲੈ ਕੇ ਆਏ ਆ।
ਠੀਕ ਹੈ, ਦਿਖਾਓਗੇ ਮਾੜੇ ਜੇ?
ਹਾਂਜੀ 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 ਬਾਈ, ਪਹਿਲਾਂ ਮੇਨ ਤੇ ਅਲਸੇਸ਼ਨ ਆ ਗਿਆ, ਇਹ ਅੱਠ ਮਹੀਨਿਆਂ ਦਾ ਜੀ।
ਕੱਢਿਓ ਮਾੜੇ ਬੱਚਾ। ਮੇਨ ਅਲਸੇਸ਼ਨ ਕੁੱਤਾ ਹੈਗਾ ਆਪਣਾ, ਅੱਠ ਮਹੀਨਿਆਂ ਦਾ।
ਹਾਂਜੀ, ਇਹ ਅੱਠ ਮਹੀਨਿਆਂ ਦਾ।
ਇਹ ਵੀ ਸੇਲ ਆ ਬਾਈ?
ਹਾਂਜੀ, ਸੇਲ ਤੇ ਹੈ ਜੀ।
ਠੀਕ ਹੈ, ਕੀ ਰੇਟ ਹੈਗਾ ਇਹਦਾ?
ਇਹਦਾ ਬਾਰਾਂ ਹਜ਼ਾਰ ਰੁਪਇਆ ਜੀ।
ਠੀਕ ਹੈ, ਸ਼ੋਅ 'ਚ ਵੀ ਲਾਇਆ ਸੀ ਆਪਾਂ।
ਸ਼ੋਅ 'ਚ ਉੱਥੇ ਲਾਇਆ ਸੀਗਾ ਜੀ, ਆਪਣਾ ਬਠਿੰਡੇ ਲਾਇਆ ਸੀਗਾ ਜੀ। ਹਾਂਜੀ, ਇਹ ਲੈਬਰਾ ਜੀ।
ਆਹ ਬੱਚਾ ਕਿਵੇਂ? ਠੀਕ ਹੈ, ਬਹੁਤ ਚੰਗਾ ਬੱਚਾ ਹੈਗਾ ਬਾਈ।
ਹਾਂਜੀ ਹਾਂਜੀ,
ਕਿੰਨੇ ਟਾਈਮ ਦਾ ਹੋ ਗਿਆ ਹੋਣਾ ਇਹ?
ਇਹ ਬੱਚਾ ਹੈਗਾ ਜੀ ਚਾਲੀ ਪੰਤਾਲੀ ਦਿਨ ਦਾ।
ਠੀਕ ਆ, ਆਪਣੇ ਕੁੱਤੇ ਤੇ ਹੀ ਆ ਇਹ?
ਹਾਂਜੀ ਹਾਂਜੀ,
ਠੀਕ, ਕੀ ਰੇਟ ਹੈਗਾ ਬਾਈ ਇਹਦਾ?
ਇਹ ਰੇਟ ਮੇਲ ਦਾ ਦਸ ਹਜ਼ਾਰ ਰੁਪਇਆ ਜੀ, ਫੀਮੇਲ ਦਾ ਛੇ ਹਜ਼ਾਰ ਰੁਪਇਆ।
ਠੀਕ ਹੈ, ਦੇਖ ਸਕਦੇ ਹੋ ਤੁਸੀਂ ਬਾਈ ਬੱਚਾ ਬਹੁਤ ਸੋਹਣਾ ਹੈਗਾ। ਹੱਥ ਤੇ ਚੱਕੀ ਦਾ ਨਹੀਂ ਕਿ ਘੱਟੋ ਘੱਟ ਚਾਰ ਪੰਜ ਕਿਲੋ ਦਾ ਬੱਚਾ ਹੈਗਾ, ਜੇ ਕਿਸੇ ਨੇ ਲੈਣਾ ਹੋਵੇ ਤਾਂ। ਆ ਵੀ ਮੇਲ ਬਾਈ?
ਹਾਂਜੀ, ਇਹ ਵੀ ਮੇਲ ਹੈ ਜੀ।
ਇਹ ਵੀ ਮੇਲ ਹੈਗਾ, ਦੇਖ ਸਕਦੇ ਹੋ ਤੁਸੀਂ। ਬਾਈ ਨਾਲ ਕਨੈਕਟ ਕਰ ਸਕਦੇ ਹੈਗੇ, ਨੰਬਰ ਥੱਲੇ ਡਿਸਪਲੇ ਤੇ ਚੱਲ ਰਿਹਾ ਹੈਗਾ। ਹੋਰ ਬਾਈ ਵੇਖੀਏ, ਆਹ ਕਿਹੜੇ ਆਪਣੇ?
ਪੋਮੇਰੀਅਨ ਪੋਮੇਰੀਅਨ ਆ ਗਏ ਜੀ।
ਪਪੇਰੀਅਨ
ਹਾਂਜੀ, ਇਹ ਆ ਗਿਆ ਜੀ ਪਿੰਕ ਨੋਜ਼ ਚ, ਫੀਮੇਲ।
ਪਿੰਕ ਨੋਚ ਬੱਚਾ ਹੈਗਾ, ਦੇਖ ਸਕਦੇ ਹੋ ਤੁਸੀਂ। ਫੀਮੇਲ ਆ ਜੀ।
ਹਾਂਜੀ, ਫੀਮੇਲ ਜੀ।
ਇਹਦਾ ਕੀ ਰੇਟ ਹੈ ਜੀ?
ਫੀਮੇਲ ਪੰਤਾਲੀ ਸੌ ਰੁਪਏ ਦੀ ਹੈ ਜੀ, ਮੇਲ ਪਚਵੰਜਾ ਸੌ ਰੁਪਏ ਦਾ ਜੀ।
ਤੇ ਮੇਲ ਇਹਦੇ ਚ? ਠੀਕ ਹੈ, ਮੇਲ ਵੀ ਹੈਗੀ ਆਪਣੇ ਕੋਲ।
ਹਾਂਜੀ ਹਾਂਜੀ, ਆਹ ਮੇਲ ਹੈ ਜੀ। ਇਹ ਬਲੈਕ ਚ ਆ ਗਿਆ, ਬਲੈਕ ਨੋਜ਼ ਹੈ ਇਹਦੀ।
ਆਹ ਮੇਲ ਹੈਗਾ, ਤੁਸੀਂ ਦੇਖ ਸਕਦੇ ਹੋ ਤੁਸੀਂ। ਬਹੁਤ ਚੰਗੇ ਬੱਚੇ ਹੈਗੇ, ਬਹੁਤ ਕੁਆਲਿਟੀ ਹੈਗੀ ਬੱਚਿਆਂ ਦੀ। ਜੇ ਕਿਸੇ ਨੇ ਲੈਣਾ ਹੋਵੇ ਕਨੈਕਟ ਕਰ ਸਕਦੇ ਹੈਗੇ।
ਕੋਈ ਨਹੀਂ ਕੋਈ ਨਹੀਂ।
ਹਸਕੀ ਆ ਗਏ ਹੈਗੇ ਬੱਚੇ ਅੱਗੇ। ਤੁਸੀਂ ਡਿਮਾਂਡ ਕਰ ਦਿੰਦੇ ਨਾ ਹਸਕੀ ਬੱਚਾ ਲੈਣਾ ਹੈਗਾ ਹਸਕੀ, ਅੱਜ ਹਸਕੀ ਵੇਖ ਲਓ।
ਹਾਂਜੀ, ਹਸਕੀ ਫੀਮੇਲ ਹੈ ਜੀ।
ਬਹੁਤ ਟੌਪ ਕੁਆਲਿਟੀ ਫੀਮੇਲ ਆ।
ਹਾਂਜੀ, ਦਸ ਹਜ਼ਾਰ ਰੁਪਇਆ ਰੇਟ ਹੈ ਜੀ ਇਹਦਾ।
ਇਹਦਾ ਦਸ ਹਜ਼ਾਰ ਰੁਪਏ ਹੈਗਾ। ਕੋਈ ਮਾਨ ਤਾਨ ਤਾਂ ਕਰ ਦੋਗੇ?
ਹਾਂਜੀ, ਚਾਹੇ ਮੇਲ ਲੈ ਲਓ, ਮੌਕੇ ਤੇ ਹੋ ਜਾਊਗਾ ਜੀ, ਚਾਹੇ ਮੇਲ ਲੈ ਲਓ ਚਾਹੇ ਫੀਮੇਲ ਲੈ ਲਓ।
ਠੀਕ ਹੈ। ਜੇ ਕੋਈ ਸਾਡੀ ਵੀਡੀਓ ਵੇਖ ਕੇ ਆਉਂਦਾ ਉਹਦਾ ਸਪੈਸ਼ਲ ਮਾਨ ਤਾਨ ਕਰਨਾ ਜ਼ਰੂਰ।
ਕਰਨਾ ਜੀ, ਜ਼ਰੂਰ ਕਰਾਂਗੇ ਬਾਈ ਜੀ।
ਹੂੰ, ਇਹ ਵੀ ਤੁਹਾਨੂੰ ਮਿੱਤਰੋ ਆਫਰ ਹੈਗਾ।
ਹਾਂਜੀ ਹਾਂਜੀ, ਬਾ ਅੱਗੇ ਪਮੇਰੀਅਨ ਆ ਗਿਆ ਜੀ ਵੱਡਾ।
ਉਹ ਕੱਢਿਓ, ਨਿਕਲ ਜੂ ਬਾਹਰ।
ਹਾਂਜੀ ਹਾਂਜੀ, ਰੈਬਿਟ ਆਪਣੇ ਕੋਲੇ ਹਜੇ ਅੰਦਰ ਵੀ ਪਏ ਆ ਜੀ।
ਖਰਗੋਸ਼, ਇਹ ਖਰਗੋਸ਼ ਹੈ ਜੀ।
ਹਾਂਜੀ ਹਾਂਜੀ, ਗ੍ਰੇ ਕਲਰ ਚ, ਵਾਈਟ ਵੀ ਬਾਈ ਪਏ ਆ ਆਪਣੇ ਕੋਲੇ, ਅੰਦਰ ਪਏ ਆ, ਦਿਖਾਉਂਦੇ ਆ ਤੁਹਾਨੂੰ।
ਇਹਦਾ ਜੋੜਾ ਕੀ ਰੇਟ ਹੈ ਜੀ?
ਇਹ ਇਹਨਾਂ 'ਚ ਡੱਬਾ ਜੋੜਾ ਲੈਣਾ ਤਾਂ ਅੱਠ ਸੌ ਰੁਪਏ ਦਾ ਜੀ, ਵਾਈਟ ਲੈਣਾ ਤਾਂ ਹਜ਼ਾਰ ਰੁਪਏ ਦਾ ਜੋੜਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਆਹ ਕਬੂਤਰ ਆ ਗਈ।
ਕਬੂਤਰ ਆ ਗਏ ਜੀ ਲੱਠੇ,
ਠੀਕ ਹੈ। ਇਹਦਾ ਇਹਦਾ ਕੀ ਰੇਟ ਹੈ ਜੀ?
ਇਹਦੇ 'ਚ ਹਜ਼ਾਰ ਰੁਪਏ ਦਾ ਜੋੜਾ ਜੀ।
ਠੀਕ ਹੈ। ਉਹ ਕਿਹੜੇ ਆ ਗਏ?
ਉਹ ਸ਼ਿਟਜੂ ਹੈ ਜੀ, ਫੀਮੇਲਾਂ ਦੋਨੋਂ।
ਦੋਨੋਂ ਫੀਮੇਲ ਆ ਛੱਡ।
ਹਾਂਜੀ ਹਾਂਜੀ, ਉਹ ਡੇਢ ਡੇਢ ਸਾਲ ਦੀਆਂ ਜੀ, ਇੱਕ ਇੱਕ ਸੂਆ ਲਿਆ ਉਹਨਾਂ ਤੋਂ।
ਕਿੰਨੇ ਕਿੰਨੇ ਟਾਈਮ ਦੀਆਂ ਜੀ? ਠੀਕ ਹੈ। ਇਹ ਵੀ ਸੇਲ ਆ?
ਹਾਂਜੀ, ਚੌਦਾਂ ਹਜ਼ਾਰ ਰੁਪਏ ਦੀ ਇੱਕ ਫੀਮੇਲ ਹੈ ਜੀ।
ਠੀਕ ਆ। ਆਜੋ ਅੰਦਰ ਚੱਲਦੇ ਹੈਗੇ ਮਿੱਤਰੋ, ਅੰਦਰ ਵੀ ਜਾਨਵਰ ਹੈਗੇ ਆ, ਅੰਦਰ ਦਿਖਾਉਂਦੇ ਆ ਤੁਹਾਨੂੰ।
ਹਾਂਜੀ,
ਆਹ ਵਾਈਟ ਚ ਆ ਗਏ ਹੈਗੇ ਆ ਖਰਗੋਸ਼।
ਆ ਵਾਈਟ ਚ ਹੈ ਜੀ, ਰੈੱਡ ਆਈਜ਼ ਹੈ ਜੀ।
ਇਹਨਾਂ ਦੀਆਂ ਅੱਖਾਂ ਰੈੱਡ ਆਈਜ਼। ਇਹ ਬਹੁਤ ਚੰਗੇ ਬੱਚੇ ਹੁੰਦੇ ਹੈਗੇ ਆ।
ਹਾਂਜੀ, ਬਿਲਕੁਲ ਰੈੱਡ ਹੈ।
ਇਹਦਾ ਕੀ ਰੇਟ ਆ ਜੀ?
ਇਹ ਹਜ਼ਾਰ ਰੁਪਏ ਦਾ ਜੋੜਾ ਜੀ।
ਵਾਈਟ ਕਲਰ ਚ।
ਹਾਂਜੀ ਹਾਂਜੀ, ਬਲੈਕ ਦਾ ਲੈਣਾ ਬਲੈਕ ਦਾ ਵੀ ਮਿਲ ਜੂਗਾ ਜੀ। ਬਲੈਕ, ਹਾਂਜੀ, ਆ ਬਲੈਕ ਹੈ ਜੀ, ਬਲੈਕ ਵੀ ਹਜ਼ਾਰ ਰੁਪਏ ਦਾ ਜੋੜਾ ਜੀ।
ਬਲੈਕ ਵੀ ਵਿਖਾਇਓ ਇੱਕ। ਆਹ ਬਲੈਕ। ਠੀਕ ਹੈ। ਬੜੇ ਸੋਹਣੇ ਲੱਗਦੇ ਹੁੰਦੇ ਹੈਗੇ ਬਲੈਕ, ਦੇਖ ਸਕਦੇ ਹੋ ਤੁਸੀਂ। ਭੱਜਣ ਨੂੰ ਕਰਦਾ ਹੈਗਾ ਵਿੱਚ। ਬਹੁਤ ਸੋਹਣਾ ਬੱਚਾ ਹੈਗਾ, ਬੜੇ ਤੇਜ਼ ਜਾਨਵਰ ਹੁੰਦੇ ਹੈਗੇ।
ਤੇਜ਼ ਹੁੰਦੇ ਆ ਨਾ। ਹਾਂਜੀ, ਅੱਗੇ ਫੇਰ ਪੋਮੇਰੀਅਨ ਆ ਗਏ ਜੀ,
ਠੀਕ ਹੈ।
ਪੋਮੇਰੀਅਨ ਆ ਗਏ, ਸ਼ਿਟਜੂ ਆ ਗਏ।
ਸ਼ਿਟ you ਚੱਕਿਓ ਇੱਕ ਬੱਚਾ।
ਹਾਂਜੀ
ਆਹ ਸ਼ਿਟ you ਹੈ ਜੀ, ਦੇਖ ਸਕਦੇ ਹੋ ਤੁਸੀਂ। ਹੋਊਗਾ ਹੀ ਮਹੀਨੇ ਤੋਂ ਉੱਪਰ ਇਹ।
ਹਾਂਜੀ, ਮਹੀਨੇ ਤੋਂ ਪਲੱਸ ਹੈ ਜੀ।
ਠੀਕ ਹੈ। ਇਹਦਾ ਕੀ ਰੇਟ ਹੈ?
ਇਹ ਇਹਦਾ ਬਾਰਾਂ ਹਜ਼ਾਰ ਰੁਪਏ ਜੀ, ਫੀਮੇਲ ਹੈ।
ਫੀਮੇਲ। ਬਹੁਤ ਸੋਹਣਾ ਬੱਚਾ ਹੈਗਾ, ਜੇ ਕਿਸੇ ਨੇ ਘਰੇ ਰੱਖਣਾ ਹੈਗਾ ਤੇ ਸ਼ਹਿਰਾਂ ਵਾਸਤੇ ਬਹੁਤ ਚੰਗਾ ਹੈਗਾ।
ਹਾਂਜੀ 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 ਹਾਂਜੀ, ਆ ਪੋਮੇਰੀਅਨ ਚ ਵੀ, ਪੋਮੇਰੀਅਨ, ਹਾਂਜੀ, ਇਹ ਮੇਲ ਹੈ ਜੀ।
ਪਪੇਰੀਅਨ ਇਹ ਵੀ ਬਹੁਤ ਚੰਗਾ ਬੱਚਾ ਹੈਗਾ। ਤੁਸੀਂ ਜੱਤ ਵੇਖੋ ਕਿੰਨੀ ਹੈਗੀ ਬੱਚੇ ਦੀ।
ਇਹਦਾ ਵੀ ਸੇਮ ਹੀ ਹੈ ਰੇਟ ਬਾਈ?
ਸੇਮ ਸੇਮ ਜੀ,
ਠੀਕ
ਪਚਵੰਜਾ ਸੌ ਰੁਪਏ ਦਾ ਮੇਲ ਮਿਲੂਗਾ ਜੀ।
ਠੀਕ ਹੈ ਜੀ।
ਹਾਂਜੀ, ਆ ਲੈਬਰਾਡੋਰ ਆਪਣੇ ਕੋਲ ਦੋ ਫੀਮੇਲਾਂ ਬੈਠੀਆਂ ਜੀ ਇੱਥੇ, ਤੇ ਜਰਮਨ ਸ਼ੈਫਰਡ ਆ ਗਏ ਜੀ ਮੀਡੀਅਮ ਕੋਟ ਚ ਬੱਚੇ।
ਅੱਛਾ ਜੀ। ਜਰਮਨ ਸ਼ੈਫਰਡ ਵਿਖਾਓ। ਦਰਸ਼ਕਾਂ ਦੀ ਡਿਮਾਂਡ ਬਹੁਤ ਹੁੰਦੀ ਹੈ ਵੀ ਜਰਮਨ ਸ਼ੈਫਰਡ ਲੈਣਾ, ਜਰਮਨ ਸ਼ੈਫਰਡ ਲੈਣਾ।
ਹਾਂਜੀ,
ਆਹ ਵੇਖ ਸਕਦੇ ਹੋ ਤੁਸੀਂ, ਲੈ ਸਕਦੇ ਹੋ। ਬੱਚੇ ਬਹੁਤ ਚੰਗੇ ਹੈਗੇ ਆ। ਫੀਮੇਲ ਹੈ ਦੋਨੇ?
ਨਹੀਂ, ਇੱਕ ਜੋੜਾ ਜੀ, ਮੇਲ ਫੀਮੇਲ।
ਜੋੜਾ ਹੈਗਾ ਪੇਅਰ। ਠੀਕ ਹੈ। ਇਹਨਾਂ ਦਾ ਕੀ ਰੇਟ ਹੈ ਜੀ ਜੋੜੇ ਦਾ ਜੀ?
ਇਹ ਚ ਮੇਲ ਬਾਰਾਂ ਹਜ਼ਾਰ ਰੁਪਏ ਦਾ ਜੀ, ਫੀਮੇਲ ਅੱਠ ਹਜ਼ਾਰ ਰੁਪਏ ਦੀ ਹੈ।
ਠੀਕ ਆ। ਬਹੁਤ ਚੰਗੇ ਬੱਚੇ। ਇਹ ਵੀ ਆਪਣੇ ਘਰ ਦੇ ਕੁੱਤੇ ਦੇ ਹੀ ਆ।
ਹਾਂਜੀ ਹਾਂਜੀ ਹਾਂਜੀ, ਘਰ ਦੇ ਕੁੱਤੇ ਦੀ।
ਬਹੁਤ ਚੰਗਾ ਕੁੱਤਾ ਹੈਗਾ ਬਾਈ ਕੋਲੇ।
ਮਦਰ ਇਹਨਾਂ ਦੀ ਸਿੰਗਲ ਕੋਟ ਸੀ, ਫਾਦਰ ਡਬਲ ਕੋਟ ਚ ਹੈ ਜੀ।
ਡਬਲ ਕੋਟ ਆ ਗਿਆ। ਡਬਲ ਕੋਟ ਬੱਚੇ ਹੈਗੇ ਆ।
ਇਹ ਮੀਡੀਅਮ ਕੋਟ ਬਣਨਗੇ ਜੀ ਬੱਚੇ।
ਮੀਡੀਅਮ ਜਿਹਾ ਕੋਟ ਆ ਗਿਆ ਨਾ।
ਹਾਂਜੀ, ਅੱਗੇ ਪੋਮੇਰੀਅਨ ਫੇਰ ਆ ਗਏ ਜੀ।
ਹੂੰ,
ਆ ਸਾਰਾ ਪੋਮੇਰੀਅਨ ਬੱਚਾ ਹੀ ਆ ਗਿਆ ਫੇਰ।
ਐਤਕੀ ਪਪੇਰੀਅਨ ਵਾਲਾ ਨਾ ਆਪਣੇ ਕੋਲ, ਡਿਮਾਂਡ ਪਪੇਰੀਅਨ ਦੀ ਜ਼ਿਆਦਾ ਹੈਗੀ।
ਪੋਮੇਰੀਅਨ ਕਾਫੀ ਲਿਆਂਦਾ ਜੀ ਮੇਲੇ 'ਚ, ਡਿਮਾਂਡ ਹੀ ਪੋਮੇਰੀਅਨ ਦੀ ਜ਼ਿਆਦਾ। ਹਾਂਜੀ, ਇਹ ਵੱਡਾ ਗੱਦੀ ਫੀਮੇਲ ਹੈ ਜੀ।
ਆਹ ਬੱਚਾ ਕਿਹੜਾ ਹੈਗਾ ਜੀ ਵੱਡਾ?
ਆ ਗਈ ਟੌਪ ਕੁਆਲਿਟੀ ਗੱਡੀ ਗੱਦੀ,
ਗੱਦੀ ਫੀਮੇਲ ਹੈ ਜੀ, ਪੂਰੀ ਫੁੱਲ ਪੂਰੀ ਫੁੱਲ ਚੰਗੀ ਫੀਮੇਲ ਹੈ ਜੀ।
ਮਹੀਨੇ ਦੀ ਬੱਚੀ ਹੈਗੀ ਆ ਹਜੇ ਤਾਈਂ। ਵੇਖੋ ਤੁਸੀਂ, ਬਹੁਤ ਸੋਹਣੀ ਬੱਚੀ ਹੈਗੀ ਆ। ਬਹੁਤ ਬੰਦਿਆਂ ਦੇ ਫੋਨ ਆਉਂਦੇ ਹੈਗੇ ਬਾਈ ਗੱਦੀ ਕਤੂਰਾ ਲੈਣਾ, ਗੱਦੀ ਕਤੂਰਾ ਲੈਣਾ ਹੈਗਾ।
ਮਦਰ ਫਾਦਰ ਇਹਦੇ ਤੀਹ ਤੀਹ ਬੱਤੀ ਬੱਤੀ ਇੰਚ ਦੇ ਜੀ।
ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਬੱਚੀ ਹੈਗੀ ਆ, ਬਹੁਤ ਟੌਪ ਕੁਆਲਿਟੀ ਹੈਗੀ ਆ।
ਹਾਂਜੀ, ਇਹਦਾ ਪ੍ਰਾਈਸ ਪੰਦਰਾਂ ਹਜ਼ਾਰ ਰੁਪਏ ਜੀ।
ਪੰਦਰਾਂ ਹਜ਼ਾਰ ਰੁਪਇਆ ਬਾਈ ਰੇਟ,
ਬਾਕੀ ਮੌਕੇ ਤੇ ਜੇ ਕੋਈ ਭਰਾ ਆਇਆ ਵੀਡੀਓ ਵੇਖ ਕੇ ਤਾਂ ਮਾਨਤਾਨ ਜ਼ਰੂਰ ਕਰਾਂਗੇ ਜੀ।
ਮਾਨਤਾਨ ਹੋ। ਘੱਟੋ ਘੱਟ ਪੰਜ ਕਿੱਲੋ ਦੀ ਬੱਚੀ ਹੈਗੀ ਆ, ਦੇਖ ਸਕਦੇ ਹੋ ਤੁਸੀਂ, ਮੇਰੇ ਇੱਕ ਹੱਥ ਤੇ ਚੱਕੀ ਦੀ ਨਹੀਂ ਮੇਰੇ ਤੋਂ, ਮਹੀਨੇ ਦੀ ਹੈਗੀ ਆ ਪੂਰੇ ਦੀ। ਬਹੁਤ ਚੰਗੀ ਬੱਚੀ ਆ।
ਆ ਕਿਹੜੇ ਆ ਗਏ ਬਈ?
ਇਧਰ ਲੈਬਰਾਡੋਰ ਆ ਗਏ ਜੀ ਫੇਰ ਦੁਬਾਰਾ, ਇਹ ਵੀ ਆਪਣੇ ਡੌਗ ਦੇ ਬੱਚੇ, ਫੀਮੇਲ ਹੈ ਜੀ, ਫੀਮੇਲ ਹੈ,
ਆਹ ਬੱਚੇ ਵੇਖੋ ਤੁਸੀਂ, ਫੀਮੇਲ ਹੈਗੀ ਆ, ਬਹੁਤ ਚੰਗੀ ਬੱਚੀ ਹੈਗੀ ਆ। ਕੰਨ ਵੇਖੋ ਤੁਸੀਂ, ਰੈਂਕਲ ਵੇਖ ਪੈਂਦੇ, ਗੋਲਡਨ ਕਲਰ ਆ, ਗੋਲਡਨ ਕਲਰ ਚ ਹੈਗਾ, ਦੇਖ ਸਕਦੇ ਹੋ ਤੁਸੀਂ, ਬਹੁਤ ਚੰਗਾ ਬੱਚਾ।
ਗੋਲਡਨ ਜੀ, ਗੋਲਡਨ। ਬਾਕੀ ਇਧਰ ਪੋਮੇਰੀਅਨ ਤੇ ਤੁਸੀਂ ਕੈਮਰਾ ਘੁਮਾ ਦਿਓ, ਪੋਮੇਰੀਅਨ ਹੀ ਪੋਮੇਰੀਅਨ। ਆਪਣੇ ਕੋਲੇ ਇੱਕ ਬਲੈਕ ਗੱਦੀ ਪਈ ਹੈ ਜੀ,
ਇੱਕ ਆ
ਫੀਮੇਲ ਹੀ ਆ ਬਾਈ।
ਇਹ ਵੀ ਫੀਮੇਲ ਹੀ ਹੈ ਜੀ, ਇਹ ਬਾਰਾਂ ਹਜ਼ਾਰ ਰੁਪਏ ਦੀ ਹੈ ਜੀ। ਹਾਂਜੀ, ਇਹਦੇ ਥੋੜਾ ਜਿਹਾ ਬਿਲਕੁਲ ਇੱਥੇ ਛਾਤੀ ਤੇ ਮਾੜਾ ਜਿਹਾ ਸਪੋਰਟ ਹੈ ਵਾਈਟ, ਬਾਕੀ ਸਾਰੀ ਜੈਡ ਬਲੈਕ ਹੈ ਜੀ।
ਇਹ ਬਲੈਕ ਗੱਦੀ ਹੈਗੀ ਜਮਾਂ ਬਿਲਕੁਲ ਵਾਈਟ ਕਲਰ ਦਾ। ਇਹ ਸਪੋਰਟ ਵੀ ਲੁਕੋ ਜੂਗੀ ਜਦੋਂ ਵੱਡੀ ਹੋ ਗਈ, ਲੁਕੋ ਜੂਗੀ ਹੈ ਨਾ, ਆਉਂਦਾ ਹੀ ਆਉਂਦਾ ਹੈਗਾ।
ਵੱਡੀ ਹੋਈ ਲਕੋ ਜੂਗੀ ਜੀ ਸਪੋਰਟ। ਬਾਕੀ ਇਹਨਾਂ ਦੇ ਗੱਦੀਆਂ ਦੇ ਆਉਂਦਾ ਜੀ।
ਜਰਮਨ ਦੇ ਵੀ ਬਹੁਤਿਆਂ ਦੇ ਆ ਜਾਂਦਾ ਆ ਵੀ।
ਹਾਂਜੀ ਹਾਂਜੀ, ਆ ਸਾਰਾ ਪੋਮੇਰੀਅਨ ਹੈ, ਪੋਮੇਰੀਅਨ ਹੈ ਜੀ। ਉਹ ਲੈਬਰੇ ਬੱਚੇ ਪਏ ਆ, ਛੋਟੇ ਆ ਉਹ ਥੋੜੇ ਜਿਹੇ।
ਜੇ ਕਿਸੇ ਨੇ ਬਾਈ ਜਾਨਵਰ ਲੈਣਾ ਹੋਵੇ ਤਾਂ ਬਾਈ ਨਾਲ ਕਨੈਕਟ ਕਰ ਸਕਦਾ ਹੈਗਾ। ਬਾਈ ਨੰਬਰ ਬੋਲਿਓ ਮਾੜਾ ਜਿਹਾ।
ਸਤਾਨਵੇਂ ਸੱਤ ਪਚਾਨਵੇਂ ਜੀ ਸਤਾਹਠ ਤਿੰਨ ਸਤਾਹਠ, ਜਟਾਣਾ ਡੌਗ ਫਾਰਮ।
ਠੀਕ ਹੈ, ਆਪਣੀ ਲੋਕੇਸ਼ਨ ਦੱਸਿਓ ਕਿੱਥੇ ਹੈਗਾ ਆਪਣਾ ਵਿਲੇਜ ਦਾ।
ਹਾਂਜੀ, ਲੋਕੇਸ਼ਨ ਜੀ ਹਲਕਾ ਲੰਬੀ ਬਾਦਲ ਪੈ ਜਾਂਦਾ ਜੀ, ਆਪਣਾ ਪਿੰਡ ਵਣ ਵਾਲਾ ਹੈ, ਮਲੋਟ ਤੋਂ ਡੱਬ ਵਾਲੀ ਰੋਡ ਤੇ ਹੈ ਜੀ ਪਿੰਡ।
ਠੀਕ ਹੈ, ਠੀਕ ਹੈ। ਇੱਥੇ ਕਿੰਨੇ ਕੁ ਦਿਨ ਰਹੋਗੇ ਹੁਣ ਤੁਸੀਂ?
ਇੱਥੇ ਅਸੀਂ ਸੋਲਾਂ ਤਰੀਕ ਤੱਕ ਹੈ ਜੀ।
ਜੇ ਕਿਸੇ ਨੇ ਜਾਨਵਰ ਲੈਣਾ ਹੋਵੇ ਆ ਸਕਦਾ ਹੈ।
ਹਾਂਜੀ, ਸੋਲਾਂ ਤਰੀਕ ਤੱਕ ਇੱਥੇ ਵਿਜ਼ਿਟ ਕਰ ਸਕਦੇ ਜੀ।
ਚਲੋ ਠੀਕ ਹੈ ਬਾਈ, ਵੀਡੀਓ ਨੂੰ ਜਰੂਰ ਸ਼ੇਅਰ ਕਰਿਓ, ਜੇ ਚੰਗੀ ਲੱਗੀ ਤਾਂ ਕਮੈਂਟ ਵੀ ਕਰਿਓ। ਹੋਰ ਵੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਧੰਨਵਾਦ।